ਖਨੌਰੀ ਬਾਰਡਰ ਤੇ ਅੱਜ ਲੰਗਰ ਨਹੀਂ ਬਣੇਗਾ। ਜੀ ਹਾਂ, ਦੱਸ ਦਈਏ ਕਿ ਅੱਜ ਡੱਲੇਵਾਲ ਹੋਣਾਂ ਦਾ ਪੰਦਰਵਾਂ ਦਿਨ ਹੈ, ਮਰਨ ਵਰਤ ਦੇ ਉੱਪਰ ਬੈਠੇ ਨੇ ਡੱਲੇਵਾਲ ਹੋਣੀਂ। ਤਾਂ ਦੱਸ ਦਈਏ ਕਿ ਕੱਲ੍ਹ ਡੀਆਈਜੀ ਮਨਦੀਪ ਸਿੰਘ ਸਿੱਧੂ ਹੋਣਾਂ ਨੇ ਵੀ ਮੁਲਾਕਾਤ ਕੀਤੀ ਔਰ ਉਹਨਾਂ ਦੀ ਸਿਹਤ ਦਾ ਹਾਲ ਚਾਲ ਜਾਣਿਆ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਖਨੌਰੀ ਬਾਰਡਰ ਤੇ ਬਾਕੀ ਕਿਸਾਨ ਵੀ ਡੱਲੇਵਾਲ ਹੋਣਾਂ ਦੇ ਨਾਲ ਭੁੱਖ ਹੜਤਾਲ ਰੱਖਣਗੇ, ਇੱਕ ਦਿਨਾਂ ਦੀ ਉਹ ਭੁੱਖ ਹੜਤਾਲ ਰੱਖਣਗੇ ਔਰ ਅੱਜ ਜਿਹੜਾ ਲੰਗਰ ਨਹੀਂ ਬਣੇਗਾ, ਅੱਜ ਕੋਈ ਵੀ ਚੁੱਲ੍ਹਾ ਉੱਥੇ ਨਹੀਂ ਬਲੇਗਾ। ਤਾਂ ਖਨੌਰੀ ਬਾਰਡਰ ਦੇ ਉੱਪਰ ਬੈਠੇ ਕਿਸਾਨ ਤੇ ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹਾਲਾਂਕਿ ਪੁਲਿਸ ਉਹਨਾਂ ਨੂੰ ਇੱਕ ਵਾਰ ਚੱਕ ਕੇ ਵੀ ਲੈ ਜਾਂਦੀ ਹੈ ਉੱਥੋਂ, ਪਰ ਬਾਅਦ ਦੇ ਵਿੱਚ ਫਿਰ ਤੋਂ ਡੱਲੇਵਾਲ ਹੋਣੀਂ ਆ ਕੇ ਉੱਥੇ ਬਹਿ ਜਾਂਦੇ ਆ ਤੇ ਆਪਣਾ ਮਰਨ ਵਰਤ ਜਾਰੀ ਰੱਖਦੇ ਆ। ਦੂਜੇ ਪਾਸੇ ਹਰਦੋ ਝੰਡੇ ਹੋਣਾਂ ਨੇ ਵੀ ਮਰਨ ਵਰਤ ਰੱਖਿਆ ਸੀ, ਪਰ ਉਹਨਾਂ ਦਾ ਮਰਨ ਵਰਤ ਖੁਲਾ ਲਿਆ ਜਾਂਦਾ ਹੈ। ਤੇ ਕੱਲ੍ਹ ਡੀਆਈਜੀ ਮਨਦੀਪ ਸਿੰਘ ਸਿੱਧੂ ਖਾਸ ਤੌਰ ਤੇ ਮਿਲਣ ਪਹੁੰਚੇ, ਸਿਹਤ ਦਾ ਹਾਲ ਚਾਲ ਜਾਣਿਆ, ਕਿਉਂਕਿ ਡੱਲੇਵਾਲ ਹੋਣੀਂ ਇੱਕ ਤਾਂ ਬਜ਼ੁਰਗ ਨੇ ਤੇ ਦੂਜੇ ਪਾਸੇ ਪੰਦਰਵਾਂ ਦਿਨ ਅੱਜ ਉਹਨਾਂ ਦੇ ਮਰਨ ਵਰਤ ਦਾ, ਨਾ ਕੁਝ ਖਾ ਰਹੇ ਨੇ ਨਾ ਕੁਝ ਪੀ ਰਹੇ ਨੇ, ਤੇ ਜਿਹਦੇ ਕਰਕੇ ਬੀਪੀ ਵੀ ਜਿਹੜਾ ਨਾਰਮਲ ਨਹੀਂ ਹੈ, ਬੀਪੀ ਵੀ ਅਪ ਐਂਡ ਡਾਊਨ ਹੋਈ ਜਾਂਦਾ, ਤੇ ਦੂਜੇ ਪਾਸੇ ਉਹਨਾਂ ਦਾ ਭਾਰ ਵੀ ਕਿਹਾ ਜਾ ਰਿਹਾ ਕਿ ਅੱਠ ਨੌ ਕਿਲੋ ਘਟ ਗਿਆ। ਤੇ ਦੂਜੇ ਪਾਸੇ ਉਹ ਜਦੋਂ ਵੀ ਬੋਲਦੇ ਨਜ਼ਰ ਆਉਂਦੇ ਤਾਂ ਹਮੇਸ਼ਾ ਭਾਵੁਕ ਹੋ ਜਾਂਦੇ ਆ ਬੋਲਦੇ ਬੋਲਦੇ। ਕੱਲ੍ਹ ਵੀ ਉਹਨਾਂ ਦਾ ਇੱਕ ਬਿਆਨ ਆਇਆ ਸੀ ਕਿ ਜੇ ਮੈਂ ਨਾ ਰਿਹਾ ਤਾਂ ਇਹ ਕਿਸਾਨ ਸੰਘਰਸ਼ ਜ਼ਰੂਰ ਜਾਰੀ ਰੱਖਿਓ। ਤਾਂ ਅਜਿਹੀਆਂ ਗੱਲਾਂ ਜਦੋਂ ਕਰਦੇ ਤਾਂ ਸਮੁੱਚਾ ਜਿਹੜਾ ਮੋਰਚਾ ਸੀ ਉਹ ਵੀ ਕਿਤੇ ਨਾ ਕਿਤੇ ਭਾਵੁਕ ਹੋ ਜਾਂਦਾ। ਤੇ ਅੱਜ ਮੋਰਚੇ ਨੇ ਵੀ ਉਹਨਾਂ ਦੇ ਸਮਰਥਨ ਦੇ ਵਿੱਚ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਦੇ ਵਿੱਚ ਇੱਕ ਕਦਮ ਪੁੱਟਿਆ ਔਰ ਅੱਜ ਖਨੌਰੀ ਬਾਰਡਰ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਲੰਗਰ ਨਹੀਂ ਬਣੇਗਾ, ਨਾ ਹੀ ਲੰਗਰ ਅੱਜ ਛਕਿਆ ਜਾਏਗਾ ਤੇ ਨਾ ਹੀ ਜਿਹੜਾ ਅੱਜ ਕੋਈ ਵੀ ਜਿਹੜੇ ਉੱਥੇ ਕਿਸਾਨ ਬੈਠੇ ਨੇ ਕੁਝ ਖਾਣਗੇ, ਕਿਉਂਕਿ ਅੱਜ ਉਹਨਾਂ ਨੇ ਇੱਕ ਦਿਨ ਆਪਣੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਨਾਲ ਇੱਕ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਜੋਂ ਜਿਹੜਾ ਇੱਕ ਦਿਨਾਂ ਦੀ ਭੁੱਖ ਹੜਤਾਲ ਰੱਖੀ ਹੈ। ਤਾਂ ਦੱਸ ਦਈਏ ਕਿ ਅੱਜ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਣੀਂ ਮਰਨ ਵਰਤ ਦੇ ਉੱਪਰ ਬੈਠਿਆ, ਪੰਦਰਵਾਂ ਦਿਨ ਹੈ। ਹਾਲਾਂਕਿ ਲਗਾਤਾਰ ਉਹਨਾਂ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੁਲਾਕਾਤ ਕਰ ਰਹੇ ਨੇ, ਪੁਲਿਸ ਵੀ ਮੁਲਾਕਾਤ ਕਰ ਰਹੀ ਹੈ। ਪਹਿਲਾਂ ਐਸਐਸਪੀ ਪਟਿਆਲਾ ਨਾਨਕ ਸਿੰਘ ਉਹਨਾਂ ਨੇ ਵੀ ਮੁਲਾਕਾਤਾਂ ਕੀਤੀਆਂ ਜਾ ਕੇ, ਤੇ ਡੀਆਈਜੀ ਮਨਦੀਪ ਸਿੰਘ ਸਿੱਧੂ ਵੀ ਲਗਾਤਾਰ ਉੱਥੇ ਉਹਨਾਂ ਨੂੰ ਜਾ ਕੇ ਮਿਲਦੇ ਰਹੇ ਆ। ਤੇ ਹਜੇ ਕਿਸਾਨਾਂ ਦੀ ਮੀਟਿੰਗ ਜਿਹੜੀ ਹੈ ਪ੍ਰਸ਼ਾਸਨ ਦੇ ਨਾਲ ਬੇਸਿੱਟੇ ਹੀ ਨਿਕਲੀਆਂ ਨੇ, ਜਿੰਨੀਆਂ ਵੀ ਮੀਟਿੰਗ ਹੋਈਆਂ ਨੇ। ਹਾਲਾਂਕਿ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਕੱਲ੍ਹ ਵੀ ਆਪਣੀ ਰਣਨੀਤੀ ਬਣਾ ਰਹੇ ਸੀ, ਕਿਉਂਕਿ ਕੱਲ੍ਹ ਪੀਐਮ ਮੋਦੀ ਹੋਣਾਂ ਨੇ ਹਰਿਆਣਾ ਦੇ ਵਿੱਚ ਆਉਣਾ ਸੀ, ਪਾਣੀਪਤ ਦੇ ਵਿੱਚ, ਜਿਸ ਕਰਕੇ ਉਹਨਾਂ ਨੂੰ ਦਿੱਲੀ ਕੂਚ ਕਰਨ ਦੇ ਲਈ ਜਿਹੜਾ ਕੱਲ੍ਹ ਕਿਹਾ ਗਿਆ ਸੀ ਕਿ ਇੱਕ ਦਿਨ ਜਿਹੜਾ ਅੱਜ ਦਾ ਦਿਨ ਨਾ ਜਾਓ। ਤੇ ਬਾਕੀ ਦੂਜੇ ਪਾਸੇ ਕਿਸਾਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਅੱਜ ਦਾ ਦਿਨ ਦਿੱਲੀ ਕੂਚ ਨਹੀਂ ਕਰਾਂਗੇ, ਅਸੀਂ ਅੱਜ ਰਣਨੀਤੀ ਬਣਾਵਾਂਗੇ, ਮੀਟਿੰਗ ਕਰਾਂਗੇ। ਤੇ ਦੂਜੇ ਪਾਸੇ ਹੁਣ ਜਗਜੀਤ ਸਿੰਘ ਡੱਲੇਵਾਲ ਹੋਣਾਂ ਨਾਲ ਜੁੜੀ ਵੱਡੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਮਰਨ ਵਰਤ ਅੱਜ ਪੰਦਰਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਹੈ।